ਡੀਏਪੀ ਜੀ ਆਪਾਂ ਨੇ ਪਿੰਡ ਭੂਟਾਲ ਕਲਾਂ ਸਟੈਟੀ ਦੇ ਵਿੱਚੋਂ ਲੱਤੀ ਦੀ ਤੇ ਉਹ ਅਸੀਂ ਜਦੋਂ ਪਾਈ ਤੇ ਉਹ ਪਾਣੀ ਦੇ ਉੱਤੇ ਤੈਰਨ ਲੱਗ ਗਏ।
ਹੂੰ। ਹੂੰ।
ਅਸੀਂ ਅਗਲੇ ਇੱਕ ਕਿੱਲੇ 'ਚ ਪਾ ਕੇ ਅਗਲੇ ਕਿੱਲੇ 'ਚ ਪਾਈ, ਜਦ ਨੂੰ ਉਹ ਉੱਤੇ ਤਿਰਦੀ ਫਿਰਦੀ ਜੀ।
ਹੂੰ।
ਵੀ ਸਾਨੂੰ ਇਹ ਡੁਪਲੀਕੇਟ ਲੱਗਦੀ ਜੀ ਡੀਏਪੀ।
ਹੂੰ। ਹੂੰ।
ਇੱਕ ਪਹਿਲਾਂ ਪੁਰਾਣਾ ਗੱਟਾ ਪਾਇਆ ਹੋਇਆ, ਉਹ ਡੀਏਪੀ ਪਈ ਹੈ ਸਬੂਤ ਉਹਦੇ ਨਾਲ ਲੱਗਵੇਂ ਕਿੱਲੇ ਦੇ ਵਿੱਚ ਪਈ ਹੈ।
ਹੂੰ।
ਤੇ ਸਾਨੂੰ ਤਾਂ ਇਹ ਸ਼ੱਕ ਹੈ ਜੀ ਵੀ ਇਹ ਨਕਲੀ ਡੀਏਪੀ ਸਾਰੀ।
ਤੁਸੀਂ ਕੋਈ ਤਜਰਬਾ ਕਰਕੇ ਦੇਖਿਆ ਕੋਈ ਕਿਸ ਤਰ੍ਹਾਂ ਕੋਈ?
ਤਜਰਬਾ ਜੀ ਪਹਿਲਾਂ ਕੀ ਕੀਤਾ ਹੋਇਆ ਅਸੀਂ ਨੇ, ਡੀਏਪੀ ਸਪਰੇਅ ਵਾਸਤੇ ਘੋਲਦੇ ਹਾਂ ਤੇ ਉਹ ਡੀਏਪੀ ਬਾਲਟੀ 'ਚ ਘੋਲਦੀ ਏ, ਦੋ ਦੋ ਦਿਨ ਨੀ- ਦੂਜੇ ਦਿਨ ਵੀ ਪਈ ਰਹਿੰਦੀ ਏ ਤੇ ਖੁਰਦੀ ਵੀ ਨਹੀਂ ਹੈਗੀ ਉਹ, ਡੰਡਿਆਂ ਨਾਲ ਵੀ ਨਹੀਂ ਖੁਰਦੀ ਹੈਗੀ।
ਹੂੰ। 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 ਹੂੰ।
ਤੇ ਇਸੇ ਕਰਕੇ ਤਜਰਬਾ ਕਰਿਆ, ਇਹ ਹੀ ਮਿੰਟਾਂ ਸਕਿੰਟਾਂ ਦੇ ਵਿੱਚ ਘੁਲ ਜਾਂਦੀ ਹੈ ਸਾਰੀ।
ਹੂੰ।
ਐਸੇ ਕਰਕੇ ਸਾਨੂੰ ਨੂੰ ਡੁਪਲੀਕੇਟ ਲੱਗਦੀ ਹੈ ਜੀ। ਤੇ ਬਾਕੀ ਇਹ ਜਿਹੜੀ ਡੀਏਪੀ ਹਵਾ ਨਾਲ ਸਾਰੀ ਇੱਕ ਪਾਸੇ ਇਕੱਠੀ ਹੋ ਗਈ ਸਾਰੀ ਡੀਏਪੀ। ਆ ਕੇ ਦੇਖ ਵੀ ਸਕਦੇ ਆ, ਕੋਈ ਮਹਿਕਮੇ ਵਾਲੇ ਨੂੰ ਵੀ ਫੋਨ ਕੀਤਾ ਹੋਇਆ ਸੀ ਨੇ, ਖੇਤੀਬਾੜੀ ਦਫ਼ਤਰ 'ਚ ਫੋਨ ਕਰਿਆ ਸੀ ਤੇ ਪ੍ਰਧਾਨ ਨੂੰ ਵੀ ਬੁਲਾ ਕੇ ਦਿਖਾਇਆ, ਯੂਨ- ਆਪਣਾ ਸਟੇਟੀ ਦੇ ਪ੍ਰਧਾਨ ਨੂੰ ਬੁਲਾ ਕੇ ਦਿਖਾਇਆ, ਬਾਕੀ ਹੋਰ ਲਵਲੇ ਖੇਤਾਂ ਵਾਲਿਆਂ ਨੂੰ ਦਿਖਾਈ ਵੀ ਤਿਰਦੀ ਫਿਰਦੀ ਦੀ ਇੱਕ ਪਾਸੇ ਸਾਰੀ ਇੱਕ ਪਾਸੇ ਇਕੱਠੀ ਹੋ ਗਈ।
ਹੂੰ। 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 ਤੇ ਅਹ, ਕੀ ਮੰਗ ਕੀ ਕਰਦੇ ਹੋ?
ਮੰਗ ਤੇ ਇਹੀ ਹੈ ਜੀ ਵੀ ਸਾਡੇ ਨਾਲ ਠੱਗੀ ਹੋ ਰਹੀ ਹੈ ਜੀ ਸਰਕਾਰੀ ਸਟੇਟੀਆਂ ਦੇ ਵਿੱਚ ਤੇ ਬਾਕੀ ਵੀ ਪ੍ਰਸ਼ਾਸਨ ਅ, ਇਹ ਤੇ ਕਾਰਵਾਈ ਕਰੇ, ਸਟੇਟੀ ਤੇ ਕੋਈ ਫੈਕਟਰੀ ਤੇ ਕੋਈ ਇਹਦੇ ਵੀ ਕਾਰਵਾਈ ਹੋਵੇ, ਹੋਣੀ ਚਾਹੀਦੀ ਹੈ ਜ਼ਰੂਰੀ।
ਹੂੰ। ਹੂੰ।
ਸਾਰੇ ਹੀ ਜਾਂਚ ਹੋਣੀ ਚਾਹੀਦੀ ਹੈ ਡੀਏਪੀ ਦੀ, ਸਾਰੇ ਲੋਕ ਲੈਂਦੇ ਨੇ ਵੀ ਸਟੇਟੀਆਂ ਦੇ ਵਿੱਚੋਂ, ਇਹ ਡੂੰਘਾਈ ਨਾਲ ਜਾਂਚ ਹੋਣੀ ਚਾਹੀਦੀ ਹੈ ਇਹਦੀ।
ਹੂੰ। ਹੂੰ।
ਤੇ ਕੱਲ੍ਹ ਨੂੰ ਵੀ ਇਹ ਸਟੇਟੀਆਂ ਦੇ ਵਿੱਚੋਂ ਲੋਕਾਂ ਨੇ ਲੱਤੀ ਹੈ, ਲੋਕਾਂ ਨੇ ਜ- ਜ਼ਰੂਰੀ ਉਹਦੇ ਵਿੱਚ ਪਾਈ ਹੈ ਬਾਨਾਂ ਦੇ ਵਿੱਚ, ਉਹਨਾਂ ਦਾ ਕੋਈ ਤਸੱਲੀ ਤਾਂ ਨਹੀਂ ਹੈਗੀ ਵੀ ਖੁਰੀ ਹੈ ਜਾਂ ਨਾ ਖੁਰੀ ਹੈ ਕਿਵੇਂ।
ਹੂੰ।
ਅਸੀਂ ਤਾਂ ਉੱਤੇ ਪਾ ਕੇ ਦੇਖੀ ਐਤਕੀ, ਐਤਕੀ ਨਹੀਂ ਸਾਡੀ ਤਾਂ ਤਿਰ ਤਿਰ ਕੇ ਇੱਕ ਸਾਈਡ ਲੱਗ ਗਈ ਸਾਰੀ।
ਪਹਿਲਾਂ ਕਦੇ ਦੇਖਿਆ ਤੁਸੀਂ ਵੀ ਏਦਾਂ ਕੋਈ ਡੀਏਪੀ?
ਇਹਦਾ ਕਿਤੇ ਕਿਤੇ ਵੀ ਨਹੀਂ ਦੇਖਿਆ ਹੈਗਾ ਜੀ ਵੀ ਐ ਕੋਈ ਡੀਏਪੀ ਤਿਰਦੀ ਹੋਵੇ ਜਾਂ ਖੁਰ ਜੇ ਇੱਕੋ ਲਖਤ, ਇਹਦਾ ਹੈ ਹੀ ਨਹੀਂ ਦੀ ਕਿਤੇ ਵੀ ਜੀ।
ਹੂੰ। ਹੂੰ।
ਅੱਜ ਤੱਕ ਕਿੰਨੇ ਸਾਲ ਹੋਏ ਖੇਤੀਆਂ ਕਰਦਿਆਂ ਨੂੰ, ਆਇਆ ਕੋਈ ਤਾਂ ਕਿਤੇ ਦੇਖੀ ਨਹੀਂ ਹੈਗਾ।
ਹੂੰ। ਕੋਈ ਸੈਕਟਰੀ ਨਾਲ ਗੱਲਬਾਤ ਹੋਈ ਤੁਹਾਡੀ?
ਸੈਕਟਰੀ ਨਾਲ ਗੱਲਬਾਤ ਹੋਈ ਤੀ ਜੀ, ਸੈਕਟਰੀ ਕਹਿੰਦਾ ਵੀ ਇਹਦਾ ਮਾਰਕਫੈੱਡ ਦੱਸੂਗਾ ਤੇ ਅਸੀਂ ਨੇ ਇੰਨੇ 'ਚ ਫੋਨ ਕੱਟਤਾ, ਅਸੀਂ ਨੇ ਪ੍ਰਧਾਨ ਨੂੰ ਫੋਨ ਲਾਤਾ।
ਹੂੰ। ਹੂੰ।
ਉਹ ਤੋਂ ਬਾਅਦ ਸੈਕਟਰੀ ਨੇ ਸਾਨੂੰ ਫੋਨ ਲਾ ਕੇ ਦੁਬਾਰੇ ਬਾਅਦ ਆਥਣੇ ਜੇ ਤੇ ਉਹਨੇ ਇਹ ਕਿਹਾ, ਕਹਿੰਦਾ ਇੱਕ ਥੈਲੇ ਨਾਲ ਕੀ ਹੋ ਗਿਆ, ਕਹਿੰਦਾ ਜੇ ਮਾੜੀ ਆ ਗਈ, ਕਹਿੰਦਾ ਤੁਸੀਂ ਤੁਹਾਡੇ ਪਹਾੜ ਡਿੱਗ ਗਿਆ ਕੋਈ।
ਹੂੰ। ਹੂੰ।
ਇਹ ਗੱਲਾਂ ਕਹੀਆਂ ਜੀ ਸੈਕਟਰੀ ਨੇ। ਅਸੀਂ ਵੀਡੀਓ ਪਵਾਉਣੀ ਵੀ ਨਹੀਂ ਚਾਹੁੰਦੇ ਦੀ, ਐਸੇ ਕਰਕੇ ਸੈਕਟਰੀ ਕਰਕੇ ਪਵਾਉਣੀ ਪੈ ਗਈ ਸਾਨੂੰ। ਇਹ ਸਾ- ਸਾਡੇ ਫਿਰ ਤਾਂ ਸਾਡੇ ਨਾਲ ਧੱਕਾ ਵੀ ਐ ਜੇ ਸੈਕਟਰੀ ਦੱਬਣ ਲੱਗ ਗਏ ਸਾਨੂੰ।
ਖੇਤੀਬਾੜੀ ਵਿਭਾਗ ਵਾਲਿਆਂ ਨੇ ਕੀ ਕਿਹਾ ਜਿਵੇਂ ਤੁਸੀਂ ਕਿਹਾ?
ਖੇਤੀਬਾੜੀ ਵਿਭਾਗ ਵਾਲੇ ਕਹਿੰਦੇ ਜੀ ਸੋਮਵਾਰ ਨੂੰ ਆਵਾਂਗੇ ਜੀ। ਹਾਂਜੀ।
ਕੀ ਨਾਮ ਹੈ ਬਾਈ ਜੀ? ਪਿੰਡ ਕਿਹੜਾ?
ਮੇਰਾ ਨਾਮ ਭੁਪਿੰਦਰ ਸਿੰਘ ਹੈ ਜੀ, ਪਿੰਡ ਭੂਟਾਲ ਕਲਾਂ ਜੀ।
ਹੂੰ। ਅਹ ਇੱਥੇ ਪਹੁੰਚੇ ਹੋ ਤੁਸੀਂ, ਇਹ ਜਿਹੜਾ ਡੀਏਪੀ ਦਾ ਦੱਸਿਆ ਜਾ ਰਿਹਾ ਹੈ, ਸ਼ੰਕਾ ਜਤਾਈ ਜਾ ਰਹੀ ਹੈ ਵੀ ਕੋਈ ਇਹਦੇ ਚ ਮਤਲਬ ਡੁਪਲੀਕੇਸੀ ਦੀ, ਕਿਵੇਂ ਲੱਗਦਾ ਤੁਹਾਨੂੰ?
ਹਾਂਜੀ,
ਤੁਸੀਂ ਵੀ ਇਹ ਦੇਖਿਆਗਾ, ਕੀ ਇਹ ਮਾਮਲਾ ਹੈ?
ਇਹ ਸਾਨੂੰ ਇਹਦਾ ਕੱਲ ਫੋਨ ਗਿਆ ਸੀਗਾ ਜੀ ਵੀ ਐਂ ਕਰਕੇ ਆਪਣੇ ਡੀਏਪੀ ਜਿਹੜੀ ਆ ਉੱਪਰ ਤੈਰਦੀ ਫਿਰਦੀ ਹੈ ਜੀ।
ਹੂੰ।
ਜਦ ਕਿ ਅਸੀਂ ਨੇ ਅੱਜ ਤੱਕ ਲਾ ਲਓ ਵੀ ਪੰਦਰਾਂ ਸੋਲਾਂ ਸਾਲ ਹੋ ਗਏ ਖੇਤੀ ਕਰਦੇ ਨੂੰ ਜੀ, ਤੇ ਡੀਏਪੀ ਕਦੇ ਇੰਨੀ ਛੇਤੀ ਖੁਰੀ ਨਹੀਂ, ਨਾ ਕਦੇ ਉੱਪਰ ਤੈਰੀ ਹੈ ਪਾਣੀ ਦੇ ਜੀ।
ਹੂੰ।
ਤੇ ਅਸੀਂ ਕਣਕ ਤੇ ਵੀ ਸਪਰੇਅ ਕਰਦੇ ਹਾਂ ਜੀ, ਡੀਏਪੀ ਦੋ ਦੋ ਦਿਨਾਂ ਚ ਖੁਰਦੀ ਹੈ ਜੀ, ਤੇ ਪਾਣੀ ਚ ਭਿਉਂ ਕੇ।
ਹੂੰ। ਪਾਣੀ ਚ ਭਿਉਂ ਕੇ।
ਹਾਂਜੀ, ਤੇ ਹੁਣ ਅਸੀਂ ਨੇ ਇੱਥੇ ਭਿਉਂ ਕੇ ਵੀ ਦੇਖੀ ਹੈ ਪਾਣੀ ਦੇ ਵਿੱਚ ਜੀ, ਤੇ ਇਹਦੇ ਵਿੱਚ ਲਾ ਲਓ ਵੀ ਵੀਹ ਪੱਚੀ ਮਿੰਟਾਂ ਦੇ ਵਿੱਚ ਡੀਏਪੀ ਸਾਰੀ ਖੁਰ ਜਾਂਦੀ ਹੈ ਜੀ, ਇੱਕ ਰਾਖ ਵਾਂਗੂ ਬਣ ਜਾਂਦੀ ਹੈ ਜੀ।
ਹੂੰ। ਹੂੰ।
ਤੇ ਇਹ ਨਾਲ ਜਦੋਂ ਹਵਾ ਦੇ ਕਾਰਨ ਜੇ ਸਾਰੀ ਇੱਕ ਪਾਸੇ ਡੀਏਪੀ ਇਕੱਠੀ ਹੋ ਗਈ ਜੀ, ਜਦ ਕਿ ਇਹ ਹੋਣੀ ਨਹੀਂ ਚਾਹੀਦੀ, ਨਾ ਅਸੀਂ ਅੱਜ ਤੱਕ ਦੇਖੀ ਜੀ, ਪਹਿਲੀ ਵਾਰੀ ਦੇਖੀ ਹੈ ਜੀ।
ਹੂੰ। ਹੂੰ। ਹੂੰ।
ਇਹ ਸਾਨੂੰ ਐਂ ਲੱਗਦਾ ਵੀ ਇਹਦੀ ਡੁਪਲੀਕੇਟ ਆਈ ਹੋਈ ਇਹਦੇ ਵਿੱਚ ਜੀ, ਤੇ ਇਹਦੀ ਜਾਂਚ ਹੋਣੀ ਚਾਹੀਦੀ ਹੈ ਜੀ ਡੂੰਘਾਈ ਨਾਲ ਜੀ, ਕਿਉਂਕਿ ਇਹ ਸਟੇਟ ਦੇ ਵਿੱਚੋਂ ਲੈਤੀ ਹੋਈ ਹੈ ਜੀ।
ਹੂੰ। ਕੀ ਨਾਮ?
ਮੇਰਾ ਨਾਮ ਰਾਮਫਲ ਸਿੰਘ ਝਲੂਰ, ਬਲਾਕ ਸਕੱਤਰ ਲਹਿਰਾ ਬੀਕੇਯੂ ਸਿੱਧੂਪੁਰ।
ਅੱਜ ਭੂਟਾਲ ਕਲਾਂ ਦੀ ਸੁਸਾਇਟੀ ਦੇ ਵਿੱਚ ਖੜੇ ਹੋ, ਜਿਹੜਾ ਦੱਸਿਆ ਜਾ ਰਿਹਾ ਕੋਈ ਡੀਏਪੀ ਖਾਦ ਡੁਪਲੀਕੇਟ ਹੋਣ ਦੇ ਸ਼ੰਕੇ ਜਤਾਏ ਨੇ ਕਿਸਾਨਾਂ ਨੇ, ਕੀ ਹੈ ਅਸਲੀਅਤ ਹੈ ਜਿਹੜੀ, ਕੀ ਮਾਮਲਾ ਹੈ?
ਹਾਂ, ਇਹ ਜਿਹੜੀ ਡੀਏਪੀ ਹੈ, ਅਮਨਦੀਪ ਸਿੰਘ ਮੁੰਡਾ ਤੇ ਆਪਣਾ ਨਾਲ ਜਗਦੀਸ਼ ਹੋਰੀ ਲੈ ਕੇ ਗਏ ਸੀ ਉਰੋਂ ਸੁਸਾਇਟੀ ਦੇ ਵਿੱਚੋਂ। ਇਹ ਸੌ ਪਰਸੈਂਟ ਸਾਨੂੰ ਸ਼ੰਕਾ ਨਹੀਂ, ਸਾਨੂੰ ਕਨਫਰਮ ਹੀ ਲੱਗ ਰਹੀ ਹੈ ਵੀ ਹਾਂ ਇਹ ਨਕਲੀ ਹੈ। ਕਾਰਨ ਕੀ ਹੈ, ਇਹਦੇ ਵਿੱਚ ਦੇਖੋ ਜਿਹੜੀ ਡੀਏਪੀ ਹੁੰਦੀ ਹੈ, ਜਦੋਂ ਆਪਾਂ ਖੇਤ ਦੇ ਵਿੱਚ ਪਾ ਦਿੰਦੇ ਹਾਂ, ਘੱਟੋ ਘੱਟ ਦੋ ਦਿਨਾਂ ਤੱਕ ਉਹ ਮੰਨ ਲੈ ਧਰਤੀ ਦੇ ਹੇਠ ਹੀ ਰਹਿੰਦੀ ਹੈ ਨਾਲ ਲੱਗ ਕੇ। ਪਰ ਇਹ ਡੀਏਪੀ ਇਹੋ ਜਿਹੀ ਦੇਖੀ ਅੱਜ, ਮਤਲਬ ਛਿੱਟਾ ਮਾਰਨ ਸਾਰ ਅੱਧੇ ਘੰਟੇ ਬਾਅਦ ਤੀਹ ਕੁ ਪਰਸੈਂਟ ਸਾਨੂੰ ਲੱਗਦਾ ਵੀ ਉੱਪਰ ਆ ਜਾਂਦੀ ਬਿਲਕੁਲ ਇਹ। ਉੱਪਰ ਆਉਣ ਤੋਂ ਬਾਅਦ ਬਿਲਕੁਲ ਜਦੋਂ ਹੱਥ ਨਾਲ ਚਾਹੇ ਚਾਹ ਪੁੰਨੇ ਨਾਲ ਚੱਕ ਲਓ, ਬਿਲਕੁਲ ਚੱਕ ਕੇ ਜਮੀ ਕਾਲੀ ਹੋ ਰਹੀ ਹੈ, ਬੇਕਾਰ ਉਹ ਡੀਏਪੀ ਹੈ, ਨਕਲੀ ਹੈ। ਇਹ ਜਿਹੜੀ ਇਹਨਾਂ ਡੀਏਪੀ ਇੱਕ ਦਿਨ ਪਹਿਲਾਂ ਪਾਈ ਸੀ ਖੇਤ ਦੇ ਵਿੱਚ, ਉਹ ਡੀਏਪੀ ਹਵਾ ਦੇ ਦਬਾਅ ਦੇ ਕਾਰਨ ਇੱਕ ਸਾਈਡ ਬਿਲਕੁਲ ਇੱਕਦਮ ਇਕੱਠੀ ਹੋ ਚੁੱਕੀ ਹੈ, ਤਾਂ ਉਹਦੇ ਵਿੱਚ ਸ਼ੰਕਾ ਨਹੀਂ, ਸਾਨੂੰ ਸੌ ਪਰਸੈਂਟ ਹੀ ਨਕਲੀ ਲੱਗਦੀ ਹੈ ਡੀਏਪੀ। ਇਸ ਕਰਕੇ ਇਹੀ ਹੈ ਵੀ ਸਾਨੂੰ ਜਿਹੜਾ ਇਹ ਮਹਿਕਮਾ ਹੈ, ਮਹਿਕਮਾ ਇਸ ਤੇ ਗੌਰ ਨਹੀਂ ਕਰ ਰਿਹਾ, ਨਾ ਖੇਤੀਬਾੜੀ ਗੁਰਮੀਤ ਖੁੱਡੀਆਂ ਗੌਰ ਕਰ ਰਿਹਾ ਹੈ। ਪਿਛਲੇ ਸਾਲ ਵੀ ਇਹੀ ਡੀਏਪੀ ਨਕਲੀ ਆਈ ਸੀ, ਇਸ ਸਾਲ ਵੀ ਨਕਲੀ ਸੁਸਾਇਟੀਆਂ ਦੇ ਵਿੱਚ ਆ ਰਹੀ ਹੈ। ਇੱਕੋ ਅਦਾਰਾ ਸੀ ਇਹ ਜਿਹੜਾ ਸਾਡਾ ਹੈ ਵੀ ਮੰਨ ਲਓ ਵਿਸ਼ਵਾਸ ਸੀ ਵੀ ਹਾਂ ਇੱਥੇ ਨਕਲੀ ਨਹੀਂ ਆਉਂਦੀ, ਪਰ ਇਹ ਵੀ ਅਦਾਰਾ ਜਿਹੜਾ ਇਹ ਅੱਜ ਸਾਨੂੰ ਲੱਗਦਾ ਵੀ ਇੱਥੇ ਵੀ ਨਕਲੀ ਸਰਕਾਰ ਦੀ ਮਿਲੀ ਭੁਗਤ ਹੋਣ ਦੇ ਕਾਰਨ ਇਹ ਜਿਹੜੀ ਸੁਸਾਇਟੀਆਂ ਦੇ ਵਿੱਚ ਡੀਏਪੀ ਹੈ ਨਕਲੀ ਆ ਰਹੀ ਹੈ।
ਅ, ਰਾਮਪਾਲ ਜੀ, ਕੋਈ ਇਹਦੇ ਸੈਂਪਲ ਵਗੈਰਾ ਵੀ ਭਰਾਏ ਗਏ ਖਾਦ ਦੇ?
ਨਹੀਂ, ਸੈਂਪਲ ਹਲੇ ਭਰਨਗੇ, ਪਰ ਉਹਨਾਂ ਤੇ ਵਿਸ਼ਵਾਸ ਨਹੀਂ ਹੁੰਦਾ ਸੈਂਪਲਾਂ ਤੇ, ਕਿਉਂਕਿ ਇਹ ਹਾਲਾਤ ਇਹ ਇਹੋ ਜਿਹੀ ਸਰਕਾਰ ਨੇ ਭ੍ਰਿਸ਼ਟ ਬਣ ਚੁੱਕੀ ਹੈ ਸਰਕਾਰ। ਇਹ ਸਾਨੂੰ ਪਤਾ ਸੈਂਪਲ ਲੈ ਜਾਂਦੇ ਨੇ, ਪਰ ਅੰਦਰ ਖਾਤੇ ਕੁਝ ਹੋਰ ਸਮਝਦੇ ਨੇ, ਚਾਹੇ ਪੈਸਟੀਸਾਈਡ ਆ ਗਿਆ, ਚਾਹੇ ਸਾਡਾ ਦੁੱਧ ਦਾ ਲੈ ਜਾਂਦੇ ਨੇ, ਚਾਹੇ ਪਨੀਰ ਦਾ ਲੈ ਜਾਣਾ, ਜੋ ਮਰਜ਼ੀ ਲੈ ਜਾਣਾ, ਪਰ ਇਹ ਸਰਕਾਰ ਦੀ ਮਿਲੀ ਭੁਗਤ ਦੇ ਹੋਣ ਕਾਰਨ ਮਤਲਬ ਭ੍ਰਿਸ਼ਟ ਵਿੱਚੇ ਦਬਾ ਰਹਿ ਜਾਂਦਾ। ਪਰ ਅਸੀਂ ਫਿਰ ਵੀ ਇਨਸਾਫ ਪਸੰਦ ਲੋਕ ਹਾਂ, ਅਸੀਂ ਸੰਘਰਸ਼ ਕਰਦੇ ਰਹਾਂਗੇ ਤੇ ਸੰਘਰਸ਼ ਅੱਗੇ ਵੀ ਕਰਾਂਗੇ ਜੇਕਰ ਸਰਕਾਰ ਨੇ ਇਨਸਾਫ ਨਾ ਦਿੱਤਾ ਇਸ ਦੇ ਸੰਬੰਧ ਵਿੱਚ।
ਹਾਂਜੀ ਸਰ, ਕੀ ਨਾਮ ਜੀ?
ਮੇਰਾ ਨਾਮ ਇੰਦਰਜੀਤ ਸਿੰਘ ਭੱਟੀ ਜੀ, ਖੇਤੀਬਾੜੀ ਅਫਸਰ ਲਹਿਰਾ ਗਾਗਾ।
ਸੈਂਪਲ ਕਲੈਕਟ ਕਰ ਰਹੇ ਹੋ ਉੱਥੇ ਡੀਏਪੀ ਡੁਪਲੀਕੇਟ ਹੋਣ ਦਾ ਜਿਹੜਾ ਇੱਥੇ ਮਤਲਬ ਇੱਕ ਸ਼ੰਕਾ ਲਾ ਲਓ ਲੋਕਾਂ ਦੀ, ਕਿਸਾਨਾਂ ਦੀ, ਅਸੀਂ ਸੁਸਾਇਟੀ ਪਹੁੰਚੋ, ਕੀ ਕਹਿਣਾ?
ਹਾਂਜੀ, ਸਾਨੂੰ ਕਿਸਾਨਾਂ ਵੱਲੋਂ ਇੱਕ ਸ਼ਿਕਾਇਤ ਮਿਲੀ ਸੀ ਟੈਲੀਫੋਨਿਕਲੀ ਵੀ ਅਸੀਂ ਸੁਸਾਇਟੀ ਤੋਂ ਡੀਏਪੀ ਚੱਕਿਆ, ਸਾਨੂੰ ਉਹ ਨਕਲੀ ਜਾਪਦਾ ਹੈ। ਤਾਂ ਅਸੀਂ ਪਹਿਲਾਂ ਕਿਸਾਨ ਦੇ ਖੇਤ ਵਿੱਚ ਗਏ ਸੀ, ਉੱਥੇ ਜਾ ਕੇ ਦੇਖਿਆ ਤਾਂ ਜੋ ਵੀ ਉਹਦਾ ਡੀਏਪੀ ਇੱਥੋਂ ਲੈ ਕੇ ਗਿਆ, ਉਹਦਾ ਇੱਥੇ ਆ ਕੇ ਅਸੀਂ ਸੁਸਾਇਟੀ ਦੇ ਵਿੱਚ ਚੈੱਕ ਕਰਿਆ, ਉਹਦੇ ਨਾਲ ਦਾ ਜੋ ਵੀ ਸਟਾਕ ਇੱਥੇ ਪਿਆ ਉਹਦੇ ਚੋਂ ਸੈਂਪਲ ਡਰਾ ਕਰੇ ਗਏ।
ਅ, ਜਿੱਦਾਂ ਕਿਸਾਨਾਂ ਨੇ ਦਿਖਾਇਆ, ਅਸੀਂ ਵੀ ਦੇਖਿਆ, ਵੀਡੀਓ ਬਣੀ ਹੈ, ਡੀਏਪੀ ਜਿਹੜਾ ਪਾਣੀ ਦੇ ਉੱਪਰ ਤੈਰ ਰਿਹਾ ਹੈ ਜਾਂ ਜਿਹੜਾ ਖੇਤ ਚੋਂ ਪਾਣੀ ਸੁੱਕ ਗਿਆ ਉਹਦੇ ਇੱਕ ਜ- ਇੱਕ ਜਗ੍ਹਾ ਤੇ ਇਕੱਠਾ ਹੋਇਆ ਉਹ ਤੈਰਿਆ ਹੋਇਆ।
ਨਹੀਂ, ਚਲੋ ਅਸੀਂ ਜਿਹੜਾ ਖੇਤ ਦੇਖਿਆ ਉਹਦੇ ਦੇ ਵਿੱਚ ਅੱਜ ਪਾਣੀ ਨਹੀਂ ਸੀ, ਸਾਰਾ ਡੀਏਪੀ ਜੋ ਵੀ ਬੈਠਾ ਹੋਇਆ ਸੀ ਤੇ ਇਸੇ ਕਰਕੇ ਉਹ ਜੋ ਵੀ ਮ- ਕਿਉਂਕਿ ਅਸੀਂ ਤੈਰਦਾ ਤਾਂ ਨਹੀਂ ਅਸੀਂ ਦੇਖਿਆ, ਪਰ ਉਹਨਾਂ ਨੇ ਸਾਨੂੰ ਵੀਡੀਓ ਦਿਖਾਈ ਹੈ, ਉਹਦੇ ਵਿੱਚ ਉਹ ਅ, ਕੱਪੜੇ ਦੇ ਨਾਲ ਚੱਕਦੇ ਦਿਖਾ ਰਹੇ ਨੇ। ਠੀਕ ਹੈ।
ਵੈਸੇ ਡੀਏਪੀ ਤੈਰਦਾ ਹੈਗਾ ਜੇ ਆਪਾਂ ਵੈਸੇ?
ਨਹੀਂ ਜੀ, ਨਹੀਂ ਨਹੀਂ ਨਹੀਂ, ਭਾਰਾ ਹੁੰਦਾ, ਪਾਣੀ ਦੇ ਵਿੱਚ ਬੈਠ ਜਾਂਦਾ ਕੋਈ, ਹਾਂਜੀ ਹਾਂ, ਜਾਂ ਪਾਣੀ ਦੇ ਵਿੱਚ ਘੁਲਦਾ ਠੀਕ ਹੈ। ਕੋਈ ਵੀ ਹੈ। ਚਲੋ ਅਸੀਂ ਉਸ ਸਟਾਕ ਦੇ ਉਸੇ ਸੇਮ ਪੈਕੇਜ ਵਾਲੇ ਸਟਾਕ ਦੇ ਜਿਹੜੇ ਅਸੀਂ ਨਮੂਨੇ ਭਰ ਲਏ ਨੇ, ਜੋ ਵੀ ਜਿਹੜਾ ਰਿਜ਼ਲਟ ਆਊਗਾ ਉਹਦੇ ਅਨੁਸਾਰ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ ਜੀ।
ਸਰ, ਅ, ਭੂਟਾਲ ਕਲਾਂ ਪਿੰਡ ਪੈਂਦਾ ਲਹਿਰੇ ਗਾਗੇ ਦੇ ਵਿੱਚ, ਜਿੱਥੋਂ ਡੀਏਪੀ ਖਾਦ ਜਿਹੜੀ ਕਿਸਾਨਾਂ ਨੇ ਦੋਸ਼ ਲਾਇਆ ਕਿ ਡੁਪਲੀਕੇਟ ਹੈ, ਕੀ ਕਹਿਣਾ ਚਾਹੁੰਦੇ, ਕੀ ਮਾਮਲਾ ਹੈਗਾ ਤੁਹਾਡੀ ਨਜ਼ਰ 'ਚ ਆਇਆ?
ਮੈਨੂੰ ਤਕਰੀਬਨ ਦੋ ਕੁ ਵਜੇ ਦੇ ਕਰੀਬ ਸਾਡੇ ਬਲਾਕ ਖੇਤੀਬਾੜੀ ਅਫਸਰ ਲਹਿਰਾ ਆਪਣੇ ਡਾਕਟਰ ਇੰਦਰਜੀਤ ਭੱਟੀ ਦਾ ਫੋਨ ਆਇਆ ਸੀ। ਉਹ ਕਹਿੰਦੇ ਸੀ ਉਹਨਾਂ ਨੇ ਕਿਸਾਨਾਂ ਨੇ ਉਹਨਾਂ ਕੋਲ ਸ਼ਿਕਾਇਤ ਕੀਤੀ ਹੈ ਵੀ ਅਸੀਂ ਜਿਹੜੀ ਡੀ ਏ ਪੀ ਪਾਈ ਸੀ ਉਹ ਸਹੀ ਨਹੀਂ, ਵੀ ਜਿਹੜੀ ਉਹ ਵਿੱਚ ਉਹਦੇ ਵਿੱਚ ਉੱਪਰ ਤਰ ਤਰ ਜਾਂਦੀ ਹੈ, ਉਹ ਕੁਛ ਪਾਰਟ ਹੈ ਜਿਹੜਾ, ਅਤੇ ਉਹਦੇ ਸੰਬੰਧੀ ਸਾਡੇ ਜਿਹੜੇ ਅਫਸਰ ਆ ਉਹ ਪਹੁੰਚ ਚੁੱਕੇ ਆ।
ਜੀ।
ਉੱਥੇ ਪਹਿਲਾਂ ਖੇਤ ਦਾ ਦੌਰਾ ਕਰਕੇ ਆਏ ਆ, ਹੁਣ ਉਹ ਸੋਸਾਇਟੀ ਦੇ ਵਿੱਚ ਮੌਜੂਦ ਨੇ ਅਤੇ ਸੋਸਾਇਟੀ ਦੇ ਵਿੱਚ ਜਿਹੜਾ ਉਹ ਮੁਲਾਜ਼ਮ ਉੱਥੇ ਹਾਜ਼ਰ ਨਹੀਂ, ਉਹਨਾਂ ਨੂੰ ਬੁਲਾਇਆ ਗਿਆ ਹੈਗਾ। ਬੁਲਾਉਣ ਤੋਂ ਬਾਅਦ ਉੱਥੋਂ ਜਿਹੜਾ ਉਹ ਉਹਨਾਂ ਦੀ ਚੈਕਿੰਗ ਕਰਕੇ ਬਣਦੀ ਕਾਰਵਾਈ ਕਰਾਂਗੇ।
ਅ, ਜਿਸ ਤਰ੍ਹਾਂ ਹੁਣ ਡੀਏਪੀ ਜਿਹੜੀ ਆਪਾਂ ਜਦੋਂ ਪਾਣੀ ਦੇ ਵਿੱਚ ਪਾਉਂਦੇ ਆ, ਉਹ ਨੀਚੇ ਬੈਠਦੀ ਬੈਠਦੀ ਹੈ ਜਾਂ ਉੱਪਰ ਤੈਰਦੀ ਰਹਿੰਦੀ ਹੈ, ਇਹ ਕੀ ਹੈਗਾ ਮਤਲਬ ਥੋੜ੍ਹਾ ਜਿਹਾ ਕੋਈ?
ਨਹੀਂ, ਉੱਪਰ ਤਾਂ ਨਹੀਂ ਤੈਰਦੀ ਇਹ, ਨੀਚੇ ਕੇਰਾਂ ਨੀਚੇ ਬੈਠਦੀ ਜਦੋਂ ਆਪਾਂ ਪਾਣੀ ਛਿੱਟਾ ਦਿੰਦੇ ਹਾਂ, ਕਿਉਂਕਿ ਹਾਰਡ ਹੁੰਦੀ ਹੈ ਇਹ।
ਜੀ।
ਅਤੇ ਜੋ ਵੀ ਕਿਸਾਨਾਂ ਦਾ ਇਸ਼ੂ ਹੋਊਗਾ ਉਹ ਤਾਂ ਅਸੀਂ ਟੈਸਟ ਕਰਾ ਲਾਂਗੇ ਨਾ, ਸੈਂਪਲ ਲੈ ਲਾਂਗੇ। ਉਹਨਾਂ ਨੂੰ ਕਹਿ ਤਾ ਮੈਂ ਵੀ ਨਾਲ ਦੀ ਨਾਲ ਉਹਨਾਂ ਦਾ ਕੰਮ ਆਪਣੀ ਸੋਸਾਇਟੀ ਵਾਲਿਆਂ ਨੂੰ ਬੁਲਾ ਕੇ, ਕਿਉਂਕਿ ਸੋਸਾਇਟੀ ਵਾਲੇ ਉੱਥੇ ਹਾਜ਼ਰ ਨਹੀਂ ਸੀਗੇ, ਉਹਨਾਂ ਨੂੰ ਬੁਲਾਇਆ ਗਿਆ, ਬੁਲਾ ਕੇ ਉਹਨਾਂ ਦੇ ਅਸੀਂ ਸੈਂਪਲ ਲੈ ਰਹੇ ਹਾਂ, ਸੈਂਪਲ ਲੈ ਕੇ ਅਸੀਂ ਟੈਸਟਿੰਗ ਵਾਸਤੇ ਭੇਜਦੇ ਹਾਂ।
ਜੀ। ਅ, ਕਿਹੜੀ ਕੰਪਨੀ ਦੀ ਸੀਗੀ ਤੇ ਕੋਈ ਪਤਾ ਲੱਗਿਆ ਕਿੱਥੋਂ ਆਈ ਸੀ ਇਹ ਡੀਏਪੀ ਜਿਹੜੀ?
ਨਹੀਂ, ਹਜੇ ਉਹ ਉੱਥੇ ਆਪਣਾ ਸੋਸਾਇਟੀ 'ਚ ਪਹੁੰਚੇ ਹੈ ਅਤੇ ਉਹ ਪਹੁੰਚ ਕੇ ਜੋ ਵੀ ਆਪਣੀ ਉਹ ਵੀਡੀਓ ਬਣਾਉਣਗੇ, ਸਾਰਾ ਰਿਕਾਰਡ ਲੈਣਗੇ ਕਬਜ਼ੇ 'ਚ ਉਹਨਾਂ ਦਾ ਅਤੇ ਸੈਂਪਲ ਵਗੈਰਾ ਲੈਣਗੇ, ਉਸ ਤੋਂ ਬਾਅਦ ਤੁਹਾਨੂੰ ਮੈਂ ਜਾਣਕਾਰੀ ਦੇ ਦੂੰਗਾ ਜੀ।
ਜੇਕਰ ਇਹ ਸਾਰਾ ਅਲਾਟ ਇੱਦਾਂ ਦੀ ਹੋਇਆ ਤਾਂ ਕੀ ਕਾਰਵਾਈ ਹੋ ਸਕਦੀ ਹੈ ਇਸ 'ਤੇ?
ਨਹੀਂ, ਪਹਿਲਾਂ ਫਸਟ ਆਫ ਆਲ ਤਾਂ ਅਸੀਂ ਸੈਂਪਲ ਲਵਾਂਗੇ ਉਹਦਾ, ਸੈਂਪਲ ਟੈਸਟ ਹੋਣ ਤੋਂ ਬਾਅਦ ਹੀ ਜਿਹੜੀ ਅੱਗੇ ਕਾਨੂੰਨੀ ਕਾਰਵਾਈ ਹੋਊਗੀ।
ਕੱਲ ਸ਼ਾਮ ਨੂੰ ਇਹ ਮਾਮਲਾ ਸਾਡੇ ਧਿਆਨ ਚ ਆਇਆ ਸੀਗਾ, ਕਿਸੇ ਸੁਸਾਇਟੀ ਦੇ ਮੈਂਬਰ ਵੱਲੋਂ ਇਹ ਵੀਡੀਓ ਵਾਇਰਲ ਕੀਤੀ ਗਈ ਸੀ ਕਿ ਜੋ ਪੋਟਾਸ਼ ਦੇ ਕਣ ਨੇ ਉਹ ਪਾਣੀ ਦੇ ਉੱਤੇ ਤੈਰਦੇ ਦਿਖ ਰਹੇ ਨੇ ਤੇ ਉਹ ਵਰਕ ਨਹੀਂ ਕਰ ਰਹੀ ਤੇ ਉਹਨੂੰ ਅਹ, ਸੁਆਹ ਦੇ ਅਹ, ਤਰ੍ਹਾਂ ਉਹ ਟਰੀਟ ਕਰ ਰਹੇ ਸੀਗੇ ਵੀ ਇਹਦੇ ਚ ਕੁਝ ਹੈ ਨਹੀਂ। ਤਾਂ ਇਮੀਡੀਏਟਲੀ ਅਸੀਂ ਸੈਂਪਲਿੰਗ ਕਰਵਾਈ ਇਹਦੀ, ਐਗਰੀਕਲਚਰ ਡਿਪਾਰਟਮੈਂਟ ਵੱਲੋਂ ਉਸ ਥੈਲੇ ਦੀ ਸੈਂਪਲਿੰਗ ਕੀਤੀ ਗਈ, ਸੁਸਾਇਟੀ ਜੋ ਵੀ ਸੈਂਪਲਿੰਗ ਕੀਤੀ ਗਈ ਹੈ, ਜਿਹਦਾ ਕਿ ਚਾਰ ਪੰਜ ਦਿਨਾਂ ਦੇ ਵਿੱਚ ਰਿਜ਼ਲਟ ਆ ਜਾਊਗਾ। ਉਸ ਤੋਂ ਬਾਅਦ ਜੋ ਵੀ ਰਿਜ਼ਲਟ ਆਉਂਦਾ ਹੈ, ਉਹਦੇ ਰਿਗਾਰਡਿੰਗ ਅਸੀਂ ਆਪਣੇ ਹਾਇਰ ਆਫੀਸ਼ੀਅਲਸ ਨੂੰ ਉਹਦੀ ਰਿਪੋਰਟ ਕਰਾਂਗੇ। ਜੇ ਤਾਂ ਠੀਕ ਹੈ ਫਿਰ ਤਾਂ ਕੋਈ ਪ੍ਰੋਬਲਮ ਆਊਗੀ ਨਹੀਂ, ਜੇ ਕੋਈ ਪ੍ਰੋਬਲਮ ਆਈ ਉਹਦੇ ਚ ਤਾਂ ਅਸੀਂ ਡੈਫੀਨਿਟਲੀ ਰਿਪੋਰਟ ਕਰਾਂਗੇ। ਤੇ ਇਮੀਡੀਏਟਲੀ ਸਵੇਰੇ ਮੇਰੇ ਵੱਲੋਂ ਇੱਥੇ ਫਿਰ ਰਿਪੋਰਟ ਕੀਤੀ ਗਈ।
ਚੈਕਿੰਗ ਲਈ ਸੁਸਾਇਟੀ ਦੇ ਵਿੱਚ ਸੁਸਾਇਟੀ ਦਾ ਸਟਾਕ ਦੇਖਿਆ ਗਿਆ ਔਰ ਸਾਰਾ ਸਟਾਕ ਆਪਣਾ ਜੋ ਗਵਰਨਮੈਂਟ ਅਪਰੂਵਡ ਚੀਜ਼ਾਂ ਨੇ, ਉਹਦੇ ਨਾਲ ਹੀ ਪਾਇਆ ਗਿਆ। ਉਹ ਤੋਂ ਬਿਨਾਂ ਇੱਥੇ ਕੁਝ ਨਹੀਂ ਸੀਗਾ। ਆਈਪੀਐਲ ਬ੍ਰਾਂਡ ਮਾਰਕਫੈਡ ਵੱਲੋਂ ਸਪਲਾਈ ਕੀਤਾ ਜਾਂਦਾ। ਮਾਰਕਫੈਡ ਵੱਲੋਂ ਸਾਡੇ ਕੋਲ ਮੈਡਮ ਆਏ ਨੇ, ਇਹਨਾਂ ਦੇ ਥਰੂ ਹੀ ਇੱਥੇ ਸਾਰਾ ਸਟਾਕ ਸਪਲਾਈ ਕੀਤਾ ਗਿਆ ਤੇ ਮੈਡਮ ਦੱਸ।
ਹਾਂਜੀ, ਕੀ ਨਾਮ ਜੀ?
ਹਾਂਜੀ, ਮੇਰਾ ਨਾਮ ਰਜਿੰਦਰ ਕੌਰ ਹੈ ਸਰ, ਮੈਂ ਮਾਰਕਫੈਡ ਲਹਿਰਾ ਗਾਗਾ ਵੱਲੋਂ ਆਈ ਹਾਂ।
ਅਹ ਭੂਟਾਲ ਕਲਾਂ ਕੋਆਪਰੇਟਿਵ ਸੁਸਾਇਟੀ ਦੇ ਵਿੱਚ ਪਹੁੰਚੇ ਹੋ, ਇੱਥੇ ਖਾਦ ਦਾ ਜਿਹੜਾ ਡੀਏਪੀ ਦੀ ਕੁਆਲਿਟੀ ਨੂੰ ਲੈ ਕੇ ਅਹ, ਰੌਲਾ ਪਿਆ ਹੈ, ਕਿਸਾਨਾਂ ਦੇ ਸ਼ੰਕੇ ਹੈ ਕਿ ਡੁਪਲੀਕੇਟ ਹੈ।
ਹਾਂਜੀ।
ਤੁਸੀਂ ਵੀ ਇੱਥੇ ਪਹੁੰਚੇ ਹੋ, ਇਹ ਤੁਹਾਡੇ ਡਿਪਾਰਟਮੈਂਟ ਰਾਹੀਂ ਸਪਲਾਈ ਹੋਈ ਹੈ ਖਾਦ?
ਹਾਂਜੀ, ਜਿਹੜਾ ਆਈਪੀਐਲ ਦਾ ਡੀਏਪੀ ਹੈ, ਮਾਰਕਫੈਡ ਵੱਲੋਂ ਹੀ ਸਪਲਾਈ ਕੀਤਾ ਜਾਂਦਾ ਹੈ। ਮਾਰਕਫੈਡ ਦੇ ਥਰੂ ਇਹ ਰੈਕ ਤੋਂ ਡਾਇਰੈਕਟ ਕੋਆਪਰੇਟਿਵ ਸੁਸਾਇਟੀਜ਼ ਤੱਕ ਭੇਜਿਆ ਜਾਂਦਾ ਹੈ। ਇੱਥੇ ਆ ਕੇ ਅਸੀਂ ਚੈੱਕ ਕੀਤਾ, ਜਿੰਨਾ ਵੀ ਸਟਾਕ ਸੁਸਾਇਟੀ ਦੇ ਵਿੱਚ ਪਿਆ ਹੈ, ਉਹ ਸਾਰਾ ਮਾਰਕਫੈਡ ਦੇ ਥਰੂ ਆਈਪੀਐਲ ਦਾ ਹੀ ਸਟਾਕ ਹੈ, ਜੋ ਕਿ ਇੱਕ ਸਰਕਾਰੀ ਅਦਾਰਾ ਹੈ। ਤੇ ਕੱਲ ਸੁਣਨ ਵਿੱਚ ਆਇਆ ਸੀ ਕਿ ਡੀਏਪੀ ਦੀ ਇੱਕ ਕੰਪਲੇਂਟ ਸੀ, ਜਿਹਦੇ ਰਿਗਾਰਡਿੰਗ ਇੱਥੇ ਕੁਝ ਕੁਐਸਚਨਿੰਗ ਹੋਈ ਹੈ ਤੇ ਕੱਲ ਐਗਰੀਕਲਚਰ ਡਿਪਾਰਟਮੈਂਟ ਵੱਲੋਂ ਇੱਕ ਸੈਂਪਲ ਲਿਆ ਗਿਆ ਹੈ ਤੇ ਉਹ ਸੈਂਪਲ ਦੇ ਰਿਜ਼ਲਟ ਆਉਣ ਵਿੱਚ ਚਾਰ ਪੰਜ ਤੋਂ ਪੰਜ ਦਿਨ ਲੱਗ ਜਾਣੇ ਹੈ ਤੇ ਰਿਜ਼ਲਟ ਆਉਣ ਤੋਂ ਬਾਅਦ ਜੋ ਵੀ ਲੈਵਲ ਰਿਜ਼ਲਟ ਆਏਗਾ, ਉਸ ਤੇ ਬਣਦੀ ਕਾਰਵਾਈ ਜਿਹੜੀ ਕਰੀ ਜਾਏਗੀ।
ਇਹ ਕੁਆਲਿਟੀ ਨੂੰ ਲੈ ਕੇ ਕੋਈ ਮਾਰਕੀਟ ਦਾ ਇਹਦੇ ਨਾਲ ਹੈ ਕੋਈ ਅਹ, ਮਤਲਬ ਜ਼ਿੰਮੇਵਾਰੀ ਬਣਦੀ ਹੈ ਜਾਂ ਕਿਸੇ ਹੋਰ ਡਿਪਾਰਟਮੈਂਟ?
ਹਾਂਜੀ, ਨਹੀਂ ਨਹੀਂ ਸਰ, ਮਾਰਕਫੈਡ ਦੀ ਜਿਹੜੀ ਇਹਦੇ ਵਿੱਚ ਜ਼ਿੰਮੇਵਾਰੀ ਹੈ, ਉਹ ਸਿਰਫ ਸਪਲਾਈ ਦੀ ਹੈ, ਰੈਕ ਤੋਂ ਡਾਇਰੈਕਟ ਕੋਆਪਰੇਟਿਵ ਸੁਸਾਇਟੀ ਤੱਕ। ਇਹਦੀ ਜੋ ਕੁਆਲਿਟੀ ਦੀ ਜ਼ਿੰਮੇਵਾਰੀ ਹੈ, ਉਹ ਆਈਪੀਐਲ ਕੰਪਨੀ ਦੀ ਹੈ।
Sir.
Rajiv Chaudhary, Indian potash limited से।
ਹਾਂਜੀ।
राजीव चौधरी, आईपीएल की तरफ से।
अच्छा, भूटाल कलां ਦੀ ਜਿਹੜੀ सोसाइटी है, जहाँ आए हैं आप, डुप्लीकेट का शंका जताया जा रहा है किसानों की तरफ से कि वो पानी के ऊपर तैर रही है।
जी।
आप भी पहुंचे, क्या कहना चाहेंगे इसके बारे में?
इसके अगर आप, आप डुप्लीकेट की बात करें तो डुप्लीकेट तो है नहीं। वो क्या है, जिस पे अगर स्प्रे की बात करें, जिस पे ज़्यादा नीम कोटेड स्प्रे ज़्यादा लगा हुआ है उसके ऊपर, वो हो सकता है ऊपर तैर रही हो। सारा माल तो है नहीं ऐसा तैरने वाला। अगर जैसे लोग कह रहे हैं कि नकली होता तो सारा माल ही ऊपर तैरता, वो ऐसा तो है नहीं। दो चार पाँच परसेंट है, ऐसा कोई प्रॉब्लम है नहीं।
ਨਹੀਂ, ਦੋ ਚਾਰ ਪਰਸੈਂਟ ਵੀ ਨਹੀਂ ਜੀ।
हाँ।
ਤੁਹਾਨੂੰ ਦੱਸਦਾ ਹੈ, ਇਹ ਡੁਪਲੀਕੇਟ।
ਕੀ ਨਾਮ ਸਰ?
ਮੇਰਾ ਨਾਮ ਪਵਨ ਕੁਮਾਰ ਹੈ ਜੀ। ਸੰਗਰੂਰ ਡਿਸਟ੍ਰਿਕਟ ਡੀਏਪੀ ਸਪਲਾਈ ਕਰਦੇ ਹਾਂ ਅਸੀਂ। ਜੋ ਵੀ ਰੇਕ ਆਉਂਦੇ ਆ ਆਈਪੀਐਲ ਦੇ ਜਾਂ ਐਨਐਫਐਲ ਦੇ ਜਾਂ ਐਨ ਅਦਰ ਕੰਪਨੀ ਦੇ, ਹੈਂਡਲਿੰਗ ਐਂਡ ਟਰਾਂਸਪੋਰਟੇਸ਼ਨ ਦਾ ਕੰਮ ਕਰਦੇ ਆ।
ਤੇ ਭੂਟਾਲ ਕਲਾਂ ਸੁਸਾਇਟੀ ਦੇ ਵਿੱਚ ਜਿਹੜਾ ਇਹ ਖਾਦ ਨੂੰ ਲੈ ਕੇ ਕਿਸਾਨਾਂ ਦੇ ਵਿੱਚ ਸ਼ੰਕੇ ਜਤਾਏ ਜਾ ਰਹੇ ਆ ਕਿ ਇਹ ਡੁਪਲੀਕੇਟ ਹੈ, ਝੋਨੇ ਦੇ ਵਿੱਚ ਪਾਉਣ ਤੋਂ ਬਾਅਦ ਡੀਏਪੀ ਹੈ ਜਿਹੜੀ ਪਾਣੀ ਦੇ ਉੱਪਰ ਤੈਰ ਰਹੀ ਹੈ, ਉਹਦੇ ਕੱਲ ਸੈਂਪਲ ਵੀ ਭਰੇ ਰਹੇ ਆ।
ਪਟਾਲ ਕ-
ਤੁਸੀਂ ਕੀ ਕਹਿਣਾ ਚਾਹੁੰਦੇ?
ਜੋ ਡੁਪਲੀਕੇਟ ਡੀਏਪੀ ਦਾ ਖਦਸ਼ਾ ਭੂਟਾਲ ਕਲਾਂ ਸਾਈਡ ਪਾਇਆ ਗਿਆ ਹੈ, ਉਹ ਅਸੀਂ ਆ ਕੇ ਚੈੱਕ ਕੀਤਾ ਹੈ, ਉਹ ਹੰਡਰਡ ਪਰਸੈਂਟ ਡੀਏਪੀ ਪਿਓਰ ਹੈ। ਕੋਈ ਕਿਸੇ ਤਰ੍ਹਾਂ ਦਾ ਖਦਸ਼ਾ ਕਰਨ ਦੀ ਜ਼ਰੂਰਤ ਨਹੀਂ ਹੈ। ਪਲੱਸ ਜਿਹੜੇ ਪਹਿਲਾਂ ਸੈਂਪਲ ਭਰਾਏ ਹੈ, ਅਗਰ ਜ਼ਿਮੀਂਦਾਰਾਂ ਨੂੰ ਹੋਰ ਕੋਈ ਸ਼ੰਕਾ ਹੈ ਤੇ ਆਖਰੀ ਪੰਜ ਚਾਰ ਸੈਂਪਲ ਹੋਰ ਭਰਾ ਲੈਣ, ਕਿਸੇ ਵੀ ਬੋਰੀ 'ਚੋਂ ਭਰਾ ਲੈਣ, ਉਹ 'ਚ ਕੋਈ ਡਰ ਨਹੀਂ। ਜ਼ਿਮੀਂਦਾਰ ਦੀ ਖੇਤੀ ਦਾ ਕੋਈ ਨੁਕਸਾਨ ਨਹੀਂ। ਇਹ 'ਚ ਜਿਹੜਾ ਤੈਰਨ ਦੀ ਸਮੱਸਿਆ ਆਈ ਸੀ, ਉਹ ਓਪਨ ਸ਼ਿਪ 'ਚ ਆਉਂਦੇ ਆ ਡੀਏਪੀ ਵਗੈਰਾ, ਉਹ ਕਈ ਵਾਰੀ ਤੇਲ ਦੀ ਸਪਰੇਅ ਕਰ ਦਿੰਦੇ ਆ।
ਤੇਲ ਦੀ ਸਪਰੇਅ ਕਰਕੇ ਉਹ ਕੁਛ ਦਾਣੇ ਉੱਪਰ ਆ ਜਾਂਦੇ ਆ। ਇਹ ਜ਼ਿਮੀਂਦਾਰ ਦਾ ਖੇਤੀ ਦਾ ਕੋਈ ਨੁਕਸਾਨ ਨਹੀਂ ਹੋ ਸਕਦਾ।
ਕੋਈ ਪੈਕਿੰਗ ਤੋਂ ਪਹਿਲਾਂ ਕੋਈ ਸੈਂਪਲਿੰਗ ਹੁੰਦੀ ਹੈ ਜੀ?
ਜਦੋਂ ਵੀ ਸ਼ਿਪ ਆਉਂਦਾ ਹੈ, ਉਦੋਂ ਦਸ ਸੈਂਪਲ ਸ਼ਿਪ ਖੁੱਲ੍ਹਣ ਤੋਂ ਪਹਿਲਾਂ ਲਿੱਤੇ ਜਾਂਦੇ ਆ, ਉਹ ਸੈਂਟਰਲ ਲੈਬੋਰਟਰੀ ਭੇਜੇ ਜਾਂਦੇ ਆ। ਜਿੰਨਾ ਤੱਕ ਉਹ ਸੈਂਪਲ ਦੀ ਰਿਪੋਰਟ ਨਹੀਂ ਆਉਂਦੀ, ਉਹਨਾਂ ਤੱਕ ਸ਼ਿਪ ਨਹੀਂ ਖੁੱਲ੍ਹਦਾ। ਤੇ ਉਹ ਸੈਂਪਲ ਪਾਸ ਹੋਣ ਤੇ ਹੀ ਸ਼ਿਪ ਖੋਲ੍ਹਿਆ ਜਾਂਦਾ ਹੈ।
ਜਿਹੜਾ ਤੈਰਨ ਵਾਲਾ ਤੁਹਾਨੂੰ ਲੱਗਦਾ ਜਿਹੜੀ ਹੋਰ ਕੰਪਨੀ ਨੇ ਜਾਂ ਹੋਰ ਡੀਏਪੀ ਪਾ ਕੇ ਦੇਖੀ ਕਿਸਾਨਾਂ ਨੇ, ਪਾਣੀ ਤੇ ਨਹੀਂ ਤੈਰਦੀ, ਸਿਰਫ ਇਹਦੇ ਵਿੱਚ ਆਇਆ ਜੀ ਵੀਹ ਤੋਂ ਪੱਚੀ ਪਰਸੈਂਟ ਹੈ ਜਿਹੜੀ ਉਹ ਪਾਣੀ ਤੇ ਤੈਰਨ ਲੱਗੀ ਹੈ ਜੀ?
ਨਹੀਂ ਸਰ, ਇਹ ਸਾਰੀਆਂ ਕੰਪਨੀਆਂ ਅਲੱਗ-ਅਲੱਗ ਕੰਟਰੀਆਂ ਤੋਂ ਸ਼ਿਪ ਆਉਂਦੇ ਆ। ਕਿਸੇ ਸ਼ਿਪ ਤੇ ਸਪਰੇਅ ਕਰ ਦਿੰਦੇ ਆ, ਕਿਸੇ ਕੰਟਰੀ ਸਪਰੇਅ ਕਰਕੇ ਭੇਜਦੀ ਹੈ, ਕਿਸੇ ਕੋਈ ਕੰਟਰੀ ਸਪਰੇਅ ਕਰਕੇ ਨਹੀਂ ਭੇਜਦੀ। ਉਹ ਅਲੱਗ-ਅਲੱਗ ਤਰ੍ਹਾਂ ਦਾ ਹੁੰਦਾ। ਜੈਸੇ ਜਿਵੇਂ ਕਾਲੇ ਆ, ਕਾਲੇ ਤੇ ਸਪਰੇਅ ਕਰ ਦਿੰਦੇ ਆ, ਜਾਂ ਸੂਹੇ ਰੰਗਾ ਜਾਂ ਭੂਰਾ ਕਹਿ ਲੈਂਦੇ ਆ, ਉਹਨਾਂ ਤੇ ਕੰਪਨੀਆਂ ਨਹੀਂ ਕਰਦੀਆਂ।
ਇਹ ਸਟਾਕ ਜਿਹੜਾ ਪਿਆ ਇੱਥੇ ਸੋਸਾਇਟੀ ਦੇ ਵਿੱਚ, ਇਹ ਤੁਸੀਂ ਕਨਫਰਮ ਕਰ ਲਿਆ ਵੀ ਤੁਹਾਡੀ ਕੰਪਨੀ ਦੀ ਹੈ?
ਹਾਂ, ਇਹ ਸਟਾਕ ਆਈਪੀਐਲ ਦਾ ਹੀ ਹੈ ਜੀ। ਇੰਡੀਅਨ ਪੋਟਾਸ਼ ਲਿਮਟਿਡ ਦੁਆਰਾ ਨਾਭੇ ਤੋਂ ਸਪਲਾਈ ਕੀਤਾ ਹੋਇਆ ਸਟਾਕ ਹੀ ਹੈ।
ਕਰਦੀ ਕੀ ਨਾਮ ਹੈ?
ਅ, ਰਾਮਫਲ ਸਿੰਘ ਝਲੂਰ, ਬਲਾਕ ਜਨਰਲ ਸਕੱਤਰ, ਲਹਿਰਾ ਬੀਕੇਯੂ ਏਕਤਾ ਸਿੱਧੂਪੁਰ।
ਰਾਮਪਾਲ ਜੀ, ਕੱਲ ਇੱਕ ਤੁਸੀਂ ਡੀਏਪੀ ਖਾਦ ਦਾ ਭੂਟਾਲ ਕਲਾਂ ਸੁਸਾਇਟੀ 'ਚ ਡੁਪਲੀਕੇਟ ਹੋਣ ਦਾ ਇੱਕ ਮੁੱਦਾ ਚੁੱਕਿਆ ਸੀ ਕਿ ਡੁਪਲੀਕੇਟ ਹੈ ਜੀ। ਉਸ ਨੂੰ ਲੈ ਕੇ ਜਿਹੜਾ ਜਿਹੜੀ ਸੰਬੰਧਿਤ ਕੰਪਨੀ ਹੈ ਡੀਏਪੀ ਦੀ, ਆਈਪੀਐਲ ਕੰਪਨੀ ਦੇ ਵੀ ਮਤਲਬ ਅਧਿਕਾਰੀ ਕਹਿ ਸਕਦੇ ਹਾਂ ਇੱਥੇ ਆਏ ਸੀ, ਉਹਨਾਂ ਨੇ ਤਾਂ ਇੱਥੋਂ ਤੱਕ ਦਾਅਵਾ ਕੀਤਾ ਕਿ ਜਿਹੜੀ ਖਾਦ ਬਿਲਕੁਲ ਵੀ ਡੁਪਲੀਕੇਟ ਨਹੀਂ, ਕਿਸਾਨ ਕੋਈ ਸੋਚ ਨਾ ਕਰਨ ਵੀ ਉਹਨਾਂ ਦਾ ਕੋਈ ਨੁਕਸਾਨ ਹੋਊਗਾ। ਕਿਵੇਂ ਦੇਖਦੇ ਹੋ ਇਸ ਨੂੰ?
ਅ, ਦੇਖੋ ਜੀ, ਪਹਿਲੀ ਵਾਰ ਜ਼ਿੰਦਗੀ ਦੇ ਵਿੱਚ ਅਸੀਂ ਨੇ ਇਹ ਚੀਜ਼ ਦੇਖੀ ਹੈ, ਜਿਹੜੀ ਡੀਏਪੀ ਖਾਦ ਹੁੰਦੀ ਹੈ ਉਹ ਕਦੇ ਤੈਰਦੀ ਨਹੀਂ ਹੁੰਦੀ ਹੈਗੀ, ਪਰ ਜਿਹੜੀ ਇਹ ਖਾਦ ਹੈ ਪਾਣ ਸਾਰ ਦਸ ਵੀਹ ਮਿੰਟਾਂ ਬਾਅਦ ਉੱਪਰ ਆ ਜਾਂਦੀ ਆਟੋਮੈਟਿਕਲੀ। ਬਲਾਕ ਖੇਤੀ ਜਿਹੜੀ ਅਫਸਰ ਉਹਨੇ ਵੀ ਇਸ ਉੱਤੇ ਮੋਹਰ ਲਾਈ ਹੈ, ਮੰਨਿਆ ਉਹ ਬਾਈਟ ਦੇ ਵਿੱਚ ਵੀ ਹਾਂ ਜਿਹੜੀ ਇਹ ਖਾਦ ਹੈ ਜਿਹੜੀ ਉੱਪਰ ਨਹੀਂ ਆਉਂਦੀ ਹੁੰਦੀ, ਤੇ ਜ਼ਿਲ੍ਹਾ ਅਫਸਰ ਹੈ ਖੇਤੀਬਾੜੀ ਅਫਸਰ, ਉਸ ਨੇ ਵੀ ਇਸ ਤੇ ਮੋਹਰ ਲਾਈ ਹੈ ਵੀ ਹਾਂ ਜਿਹੜੀ ਇਹ ਆਪਣੀ ਖਾਦ ਹੈ ਇਹ ਉੱਪਰ ਨਹੀਂ ਆਉਂਦੀ ਹੁੰਦੀ ਬਿਲਕੁਲ ਹੀ ਕਦੇ ਵੀ, ਪਰ ਇਹ ਅਚਾਨਕ ਦੇਖੋ ਇੱਕਦਮ ਉੱਪਰ ਆ ਜਾਂਦੀ ਹੈ ਇਹ। ਤੇ ਜਿਹੜੇ ਅੱਜ ਇਹ ਆਈਪੀਐਲ ਵਾਲੇ ਆਏ ਨੇ ਨਾ, ਇਹਨਾਂ ਨੇ ਤਾਂ ਉਰੇ ਪਹਿਲਾਂ ਹੀ ਕਹਿਤਾ ਵੀ ਹਾਂ ਸਾਡੀ ਜਿਹੜੀ ਖਾਦ ਹੈ ਇਹ ਸਹੀ ਹੈ, ਵੀ ਇਹਦੇ ਵਿੱਚ ਕੋਈ ਨੁਕਸ ਨਹੀਂ ਹੈਗਾ, ਜ਼ਿਮੀਂਦਾਰ ਕਿਤੋਂ ਵੀ ਸੈਂਪਲ ਭਰਾ ਲੇ। ਇਹ ਤਾਂ ਅਸੀਂ ਨੇ ਕੱਲ੍ਹ ਵੀ ਸ਼ੰਕਾ ਸੀ ਸਾਨੂੰ ਵੀ ਜਿਹੜੇ ਇਹ ਸੈਂਪਲ ਭਰੇ ਜਾਂਦੇ ਨੇ, ਇੱਕ ਨਾਮ ਦੇ ਸੈਂਪਲ ਭਰੇ ਜਾਂਦੇ ਨੇ, ਇਹਨਾਂ ਚੋਂ ਨਿਕਲਣਾ ਕੱਖ ਨਹੀਂ, ਤਾਂ ਪਾਸ ਹੀ ਹੋਣੇ ਨੇ, ਕਿਉਂਕਿ ਕਾਰਪੋਰੇਟ ਘਰਾਣੇ ਨੇ ਇਹ ਵੱਡੇ, ਵੱਡੀਆਂ ਸਰਕਾਰਾਂ ਦੇ ਵਿੱਚ ਹੱਥ ਨੇ ਇਹਨਾਂ ਦੇ। ਇਹ ਹੈ ਕਿ ਇਹਨਾਂ ਅਧਿਕਾਰੀਆਂ ਨਾਲ ਸਾਨੂੰ ਸੰਤੁਸ਼ਟੀ ਨਹੀਂ ਹੈਗੀ, ਚਾਹੇ ਕੋਈ ਬਲਾਕ ਲੈਵਲ ਦਾ ਆਉਂਦਾ ਹੈ, ਚਾਹੇ ਕੋਈ ਸਾਡੇ ਲਵੇ ਜ਼ਿਲ੍ਹੇ ਲੈਵਲ ਦਾ ਆਉਂਦਾ ਹੈ, ਚਾਹੇ ਕੋਈ ਏ ਆਰ ਆਉਂਦਾ ਸੈਕਟਰੀ। ਨਹੀਂ, ਸਾਨੂੰ ਜਿਹੜੀ ਸੰਤੁਸ਼ਟੀ ਹੋਣੀ ਹੈ ਇਹ ਪੰਜਾਬ ਪੱਧਰੀ ਕੋਈ ਟੀਮ ਬਣੇ ਜਿਹੜੀ ਇੱਥੇ ਆ ਕੇ ਸੈਂਪਲਿੰਗ ਕਰੇ, ਇਸ ਨੂੰ ਦੇਖੇ ਤਾਂ ਜੋ ਸੰਤੁਸ਼ਟੀ ਹੋਵੇ। ਨਹੀਂ ਤਾਂ ਸਰਕਾਰ ਦੀ, ਪੰਜਾਬ ਸਰਕਾਰ ਦੀ ਰਲੀ ਮਿਲੀ ਭੁਗਤ ਦੇ ਨਾਲ ਜਿਹੜਾ ਇੱਕੋ ਇੱਕ ਅਦਾਰਾ ਸੀ ਸਾਡਾ ਸੁਸਾਇਟੀਆਂ ਦਾ, ਜਿੱਥੇ ਵਿਸ਼ਵਾਸ ਕਰਦੇ ਤੇ ਲੋਕ, ਪਰ ਅੱਜ ਉੱਥੇ ਵਿਸ਼ਵਾਸ ਵੀ ਨਹੀਂ ਰਿਹਾ ਹੈਗਾ, ਕਿਉਂਕਿ ਉੱਥੇ ਵੀ ਨਕਲੀ ਜਿਹੜੀ ਖਾਦ ਆਉਣ ਲੱਗ ਪਈ। ਇਸ ਕਰਕੇ।